ਅੱਜ ਹੈ ਕਹਾਣੀ ਪਰਮਾਤਮਾ ਤੇ maya. Maya ਨਾ ਜਿਹੜੀ, ਇਹ ਪਰਮਾਤਮਾ ਦੀ ਸੇਵਾ ਬਹੁਤ ਕਰਦੀ ਹੈ। ਜਿੱਥੇ ਪਰਮਾਤਮਾ ਰਹਿੰਦਾ ਹੈ, ਉੱਥੇ ਝਾੜੂ ਪੋਚਾ ਲਾਉਂਦੀ ਹੈ ਤੇ ਉਹਦੇ ਨਾਲ ਨਾਲ ਰਹਿੰਦੀ ਹੈ। ਪਰਮਾਤਮਾ ਦੀ ਸਾਰਾ ਦਿਨ ਸੇਵਾ ਦੇ ਵਿੱਚ ਹੀ ਰਹਿੰਦੀ ਹੈ। ਇੱਕ ਦਿਨ maya ਪਰਮਾਤਮਾ ਨੂੰ ਕਹਿੰਦੀ, ਕਹਿੰਦੇ, ਹੇ ਪ੍ਰਭੂ, ਹੇ ਪਰਮਾਤਮਾ, ਨਾਲੇ ਤੁਸੀਂ ਸਾਰੀ ਸ੍ਰਿਸ਼ਟੀ ਦੇ ਮਾਲਕ ਹੋ, ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲੇ ਤੁਸੀਂ ਹੋ, ਫੇਰ ਵੀ ਲੋਕ ਮੈਨੂੰ ਵੱਡੀ ਸਮਝਦੇ ਨੇ, ਲੋਕ ਮੇਰੀ ਪੂਜਾ ਕਰਦੇ ਨੇ ਤੇ ਮੈਨੂੰ ਮੰਗਦੇ ਨੇ। ਕਈ ਵਾਰੀ ਤਾਂ ਤੁਹਾਡੇ ਐਨੇ ਭਗਤ ਹੁੰਦੇ ਨੇ, ਉਹ ਵੀ ਇਹ ਕਹਿ ਦਿੰਦੇ ਨੇ ਵੀ ਭਾਈ maya ਬਗੈਰ ਨਹੀਂ ਸਰਦਾ, ਤੇ ਨਾਲੇ ਜਦੋਂ ਕਿਤੇ ਸੋਡੀ ਮਾਰ ਪੈ ਜੇ ਤਾਂ ਮੈਂ ਰੁਲ ਜਾਂਦੀ ਆਂ, ਮੇਰਾ ਕੋਈ ਵੱਸ ਨਹੀਂ ਚੱਲਦਾ। ਤੇ ਜੇ ਤੁਸੀਂ ਇਸ ਸੰਸਾਰ ਤੇ ਐਂ ਜਾ ਕੇ ਕਹਿ ਦੋ ਕਿ ਮੈਂ ਭਾਈ ਪਰਮਾਤਮਾ, ਤੇ ਲੋਕਾਂ ਨੇ ਜਮਾਂ ਯਕੀਨ ਨਹੀਂ ਕਰਨਾ ਤੇ ਕਹਿਣਗੇ ਊਈਂ ਝੂਠ ਬੋਲੀ ਜਾਂਦਾ। ਜੇ ਤੁਸੀਂ ਪਰਖ ਕੇ ਦੇਖਣਾ ਹੈ ਤਾਂ ਇਹ ਪਰਖ ਕੇ ਦੇਖ ਸਕਦੇ ਹੋ, ਜੇ ਕਿਤੇ ਮੈਂ ਜਾਵਾਂ ਤਾਂ ਲੋਕ ਮੈਨੂੰ ਮੰਨਣਗੇ। ਤਾਂ ਪਰਮਾਤਮਾ ਕਹਿੰਦਾ, ਠੀਕ ਹੈ ਭਾਈ, ਆਪਾਂ ਪਰਖ ਕੇ ਦੇਖ ਲੈਂਦੇ ਹਾਂ। ਤਾਂ ਪਰਮਾਤਮਾ ਨੇ ਕੀ ਕਰਿਆ, ਇੱਕ ਭਿਖਾਰੀ ਦਾ ਰੂਪ ਧਾਰਿਆ ਤੇ ਇੱਕ ਵਿਆਹ ਵਾਲਾ ਘਰ ਸੀ, ਉਹ ਘਰੇ ਵਗ ਗਏ। ਵਿਆਹ ਵਾਲੇ ਘਰ ਦੇ ਬਾਹਰ 15-20 ਬੰਦੇ ਕੁਰਸੀਆਂ ਡਾਹੀ ਬੈਠੇ ਸੀ। ਤਾਂ ਉਹ ਭਿਖਾਰੀ ਜਾ ਕੇ ਕਹਿੰਦਾ, ਭਾਈ ਚਾਹ ਪਾਣੀ ਪਿਆਓ, ਨਾਲੇ ਮਿੱਠਾ ਖਵਾਓ, ਮੈਂ ਇੱਕ ਪਰਮਾਤਮਾ, ਮੇਰੀ ਸੇਵਾ ਕਰੋ। ਤਾਂ ਉਹ ਬੰਦੇ ਸੀ ਜਿਹੜੇ, ਉਹ ਪੁੱਠਾ ਸਿੱਧਾ ਬੋਲਣ ਲੱਗ ਗਏ। ਕਹਿੰਦਾ, ਕਿਉਂ ਬਾਬਾ ਗੱਪ ਮਾਰੀ ਜਾਂਦਾ, ਪਰਮਾਤਮਾ ਦਾ ਨਾਂ ਲੈ ਕੇ ਲੋਕਾਂ ਨੂੰ ਠੱਗਦੇ ਹੋ, ਸੋਨੂੰ ਕੋਈ ਹੋਰ ਕੰਮ ਨਹੀਂ? ਉਹ ਕਹਿੰਦਾ, ਚੱਲ ਮੰਨ ਲਓ ਮੈਂ ਪਰਮਾਤਮਾ ਹਾਂ, ਫੇਰ ਤਾਂ ਮੈਨੂੰ ਚਾਹ ਪਾਣੀ ਪਿਆ ਦਿਓ। ਉਹ ਕਹਿੰਦਾ, ਤੂੰ ਆਪਦਾ ਕੰਮ ਕਰ, ਗਾਹਾਂ ਜਾ, ਜਦੋਂ ਪ੍ਰੋਗਰਾਮ ਖਤਮ ਹੋ ਗਿਆ ਫੇਰ ਤੈਨੂੰ ਚਾਹ ਪਾਣੀ ਪੁੱਛਾਂਗੇ। ਤਾਂ ਉਹ ਦੇਖ ਕੇ ਭਿਖਾਰੀ ਸੀ ਹੈਰਾਨ ਰਹਿ ਗਿਆ ਵੀ ਵਾਕਈ ਗੱਲ ਸਹੀ ਹੈ, ਜਿਹੜੀ ਗੱਲ maya ਨੇ ਆਖਿਆ ਸੀ ਵੀ ਲੋਕ ਤਾਂ ਉਦਾਂ ਹੀ ਬੋਲਣ ਲੱਗ ਗਏ। ਤਾਂ ਫਿਰ ਉਹ ਭਿਖਾਰੀ ਇੱਕ ਕੌਲੇ ਦੇ ਨਾਲ ਲੱਗ ਕੇ ਬਹਿ ਗਿਆ ਤੇ ਕਹਿਣ ਲੱਗਿਆ ਵੀ ਚੱਲ ਆਪਾਂ maya ਦੀ ਚਾਲ ਦੇਖਦੇ ਹਾਂ ਵੀ ਉਹ ਕੀ ਖੇਡਦੀ ਹੈ। ਤਾਂ ਫਿਰ maya ਨੇ ਕੀ ਕਰਿਆ, ਇੱਕ ਲੀਡਰ ਦਾ ਰੂਪ ਧਾਰ ਲਿਆ ਤੇ ਉਹ ਘਰੇ ਆ ਗਈ। ਜਦੋਂ ਆ ਕੇ ਗੱਡੀ ਖੜ੍ਹੀ, ਜਿਹੜੀ ਉਹ 15-20 ਬੰਦੇ ਬੈਠੇ ਸੀ, ਦੇਖ ਕੇ ਗੱਡੀ ਸਾਰੇ ਖੜ੍ਹੇ ਹੋ ਗਏ ਤੇ ਅੱਗੇ ਪਿੱਛੇ ਘੁੰਮਣ ਲੱਗੇ ਤੇ ਉਹਨੂੰ ਕੋਈ ਵਧੀਆ ਕਮਰੇ 'ਚ ਬਿਠਾਇਆ, ਕੋਈ ਚਾਹ ਪਾਣੀ ਲਿਆਵੇ, ਕੋਈ ਠੰਡਾ ਲਿਆਵੇ, ਕੋਈ ਕੁਛ ਲਿਆਵੇ, ਪੂਰੀ ਸੇਵਾ ਕਰੀ ਤੇ ਇੰਨਾ ਚਾਹ ਪਾਣੀ ਪੀ ਕੇ ਫਿਰ maya ਉੱਥੋਂ ਤੁਰਨ ਲੱਗੀ। ਤੇ ਜਦੋਂ ਦੇਖਿਆ, ਕਿਉਂ maya ਨੂੰ ਤਾਂ ਪਤਾ ਹੀ ਸੀ ਵੀ ਉਹ ਪਰਮਾਤਮਾ ਹੈ, ਤਾਂ maya ਜਦੋਂ ਉਹ ਪਰਮਾਤਮਾ ਕੋਲੇ ਗਈ ਤੇ ਨਾਲੇ ਹੱਸ ਪਈ ਦੇਖ ਕੇ ਤੇ ਨਾਲੇ ਉਹ ਭਿਖਾਰੀ ਦੇ ਪੈਰੀਂ ਹੱਥ ਲਾਏ। ਪੈਰੀਂ ਹੱਥ ਲਾਉਣ ਤੋਂ ਬਾਅਦ ਫਿਰ ਗੱਡੀ ਚੜ੍ਹ ਕੇ ਵਗ ਗਈ। ਜਿਹੜੇ ਉਹ 15-20 ਬੰਦੇ ਦੇਖ ਰਹੇ ਸੀ ਉਹਦੇ ਕਣੀ, ਜਿਨ੍ਹਾਂ ਨਾਲ ਉਹ ਭਿਖਾਰੀ ਦੀ ਗੱਲ ਹੋਈ ਸੀ, ਉਹ ਦੇਖ ਕੇ ਹੈਰਾਨ ਰਹਿ ਗਏ ਵੀ ਇਹ ਕੀ, ਇਹਨੇ ਇਹਦੇ ਪੈਰੀਂ ਹੱਥ ਲਾ ਤੇ ਇੱਕ ਭਿਖਾਰੀ ਦੇ, ਕੀ ਕਾਰਨ ਹੈ? ਤਾਂ ਫਿਰ ਉਹ ਭਿਖਾਰੀ ਵੀ ਤੇ ਉੱਥੋਂ ਵਗ ਗਿਆ। ਇਹੀ ਗੱਲ ਹੈ, ਜੇ ਅੱਜ ਕੱਲ੍ਹ ਵੀ ਕਿਤੇ ਸੱਚੀਓਂ ਪਰਮਾਤਮਾ ਆ ਜੇ ਤਾਂ ਆਪਾਂ ਕਿੰਨਾ ਕੁ ਜ਼ਿਆਦਾ ਮੰਨਾਂਗੇ। ਇਹ ਗੱਲ ਦੋਸਤੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਹੋ ਸਕਦਾ ਹੈ ਵੀ ਆਪਾਂ ਨੂੰ ਹਰੇਕ ਬੰਦਾ ਪਰਮਾਤਮਾ ਦਿਸੇ, ਤੇ ਅਸਲ ਵਿੱਚ ਜਿਹੜੇ ਉਹ ਪਰਮਾਤਮਾ ਦੀ ਭਗਤੀ ਦੇ ਵਿੱਚ ਹੁੰਦੇ ਨੇ ਨਾ, ਜਿਹੜੀ ਉਹਦੀ ਰਜ਼ਾ ਦੇ ਵਿੱਚ ਹੁੰਦੇ ਨੇ, ਉਹਨੂੰ ਸਾਰੇ ਇੱਕੋ ਹੀ ਨਜ਼ਰ ਨਾਲ ਦੀਂਹਦੇ ਨੇ। ਚੋਰ ਵੀ, ਠੱਗ ਵੀ, ਸਭ ਨੂੰ ਉਹ ਪਰਮਾਤਮਾ ਸਮਝਣ ਲੱਗ ਜਾਂਦੇ ਨੇ। ਉਹ ਕੋਈ ਵਿਰਲਾ ਵਿਰਲਾ ਹੁੰਦਾ ਹੈ ਜਿਹੜੇ ਸਭ ਨੂੰ ਪਰਮਾਤਮਾ ਸਮਝਦੇ ਨੇ। ਤੇ ਇਹ ਕਹਾਣੀ ਇੱਕ ਕਹਾਣੀ ਸੀ ਦੋਸਤੋ, ਇਹਨੂੰ ਗਲਤ ਨਾ ਸਮਝਿਓ। ਤੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।